ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੇ ਤੁਸੀਂ ਆਪਣੇ ਘਰ ਦੇ ਵਿੱਚ ਬਰਕਤ ਚਾਹੁੰਦੇ ਹੋ, ਖੁਸ਼ੀਆਂ ਚਾਹੁੰਦੇ ਹੋ, ਤੰਦਰੁਸਤੀ ਚਾਹੁੰਦੇ ਹੋ, ਤਾਂ ਮਹਾਂਪੁਰਖਾਂ ਦੇ ਦੱਸੇ ਹੋਏ ਅਨੁਸਾਰ ਇਹ ਤਿੰਨ ਗੱਲਾਂ ਪੱਲੇ ਨਾਲ ਬੰਨ੍ਹ ਲਓ। ਆਪਣੇ ਘਰ ਦੇ ਵਿੱਚ ਇਹ ਤਿੰਨ ਕੰਮ ਕਰਨੇ ਸ਼ੁਰੂ ਕਰ ਦਿਓ ਤਾਂ ਘਰ ਦੇ ਵਿੱਚ ਹਮੇਸ਼ਾ ਬਰਕਤ ਰਹੇਗੀ। ਕੁਝ ਲੋਕ ਕਹਿ ਦਿੰਦੇ ਹਨ ਕਿ ਅਸੀਂ ਜਿੰਨਾ ਮਰਜ਼ੀ ਕਮਾ ਲਈਏ, ਸਾਡੇ ਪੈਸੇ ਦੇ ਵਿੱਚ ਬਰਕਤ ਨਹੀਂ ਰਹਿੰਦੀ, ਸਾਡੇ ਘਰ ਦੇ ਵਿੱਚ ਰਿਜ਼ਕ 'ਚ ਬਰਕਤ ਨਹੀਂ ਰਹਿੰਦੀ, ਘਰ ਦੀ ਪੂਰੀ ਨਹੀਂ ਪੈਂਦੀ, ਤਾਂ ਉਹ ਪੂਰੀ ਪੈਣੀ ਸ਼ੁਰੂ ਹੋ ਜਾਵੇਗੀ। ਸਾਧ ਸੰਗਤ ਜੀ, ਜੇਕਰ ਆਪਾਂ ਮਹਾਂਪੁਰਖਾਂ ਦੇ ਦੱਸੇ ਅਨੁਸਾਰ ਇਹ ਤਿੰਨ ਕੰਮ ਕਰ ਲੈਂਦੇ ਹਾਂ, ਸਿੱਖਿਆਵਾਂ ਸਾਡੇ ਗੁਰੂਆਂ ਦੀਆਂ ਹਨ ਜੋ ਮਹਾਂਪੁਰਖ ਜੀ ਸਾਨੂੰ ਸੌਖੇ ਤਰੀਕੇ ਦੇ ਨਾਲ ਸਮਝਾਉਂਦੇ ਹਨ। ਮਹਾਂਪੁਰਖ ਜੀ ਕਹਿੰਦੇ ਹਨ ਕਿ ਜੇ ਤੁਸੀਂ ਆਪਣੇ ਘਰ ਦੇ ਵਿੱਚ ਬਰਕਤ ਚਾਹੁੰਦੇ ਹੋ ਤਾਂ ਸੰਗਤ ਜੀ ਇਹਨਾਂ ਗੱਲਾਂ ਨੂੰ ਫੋਲੋ ਜ਼ਰੂਰ ਕਰੋ। ਸਾਧ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਤੇ ਸੰਗਤ ਜੀ, ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਆਪਣੇ ਭੈਣ ਭਰਾਵਾਂ ਦੇ ਨਾਲ ਸ਼ੇਅਰ ਵੀ ਕਰ ਦਿਓ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਸਭ ਤੋਂ ਪਹਿਲੀ ਗੱਲ ਪੱਲੇ ਬੰਨ੍ਹ ਲਓ ਕਿ ਕਦੇ ਵੀ ਆਪਣੀ ਜ਼ੁਬਾਨ ਤੇ ਕੌੜਾ ਸ਼ਬਦ ਨਹੀਂ ਲੈ ਕੇ ਆਉਣਾ, ਥੋੜਾ ਸ਼ਬਦ ਨਹੀਂ ਲੈ ਕੇ ਆਉਣਾ। ਬਹੁਤਾ ਕਵਾਂਗੇ ਤਾਂ ਬਹੁਤਾ ਹੀ ਹੋਵੇਗਾ। ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੋ। ਕੋਈ ਵੀ ਤੁਹਾਨੂੰ ਤੁਹਾਡਾ ਹਾਲ ਚਾਲ ਪੁੱਛਦਾ ਹੈ, ਤੁਹਾਡੀ ਸਿਹਤ ਪ੍ਰਤੀ ਪੁੱਛਦਾ ਹੈ, ਤੁਹਾਡੇ ਕਾਰੋਬਾਰ ਦੇ ਬਾਰੇ ਕੁਝ ਪੁੱਛਦਾ ਹੈ, ਤਾਂ ਉਹਨੂੰ ਇਹੀ ਕਹੋ ਕਿ ਵਾਹਿਗੁਰੂ ਜੀ ਦੀ ਬਹੁਤ ਕਿਰਪਾ ਹੈ। ਮਹਾਂਪੁਰਖ ਜੀ ਕਹਿੰਦੇ ਹਨ, ਘਰ ਦੇ ਵਿੱਚ ਭਾਵੇਂ ਕਿਸੇ ਵੀ ਚੀਜ਼ ਦੀ ਕਮੀ ਹੋਵੇ ਤਾਂ ਵੀ ਹਰ ਇੱਕ ਥਾਂ ਤੇ ਹਰ ਇੱਕ ਬੰਦੇ ਦੇ ਨਾਲ ਆਪਣਾ ਦੁੱਖੜਾ ਨਾ ਰੋਵੋ, ਕਿਉਂਕਿ ਕਈਆਂ ਦਾ ਸੰਗਤ ਜੀ ਸੁਭਾਅ ਹੁੰਦਾ ਹੈ, ਕਈ ਉਹ ਜਿੱਥੇ ਬੈਠਦੇ ਹਨ ਉੱਥੇ ਹੀ ਆਪਣੇ ਦੁੱਖੜੇ ਰੋਣੇ ਸ਼ੁਰੂ ਕਰ ਦਿੰਦੇ ਹਨ ਕਿ ਮੈਂ ਬਹੁਤ ਦੁਖੀ ਹਾਂ, ਸਾਡੇ ਘਰ ਦੇ ਵਿੱਚ ਆਹ ਚੀਜ਼ ਦੀ ਕਮੀ ਹੈ, ਸਾਡੇ ਘਰ ਦੇ ਵਿੱਚ ਆਹ ਚੀਜ਼ ਨਹੀਂ ਹੈ। ਤਾਂ ਸੰਗਤ ਜੀ, ਮਹਾਂਪੁਰਖ ਜੀ ਕਹਿੰਦੇ ਹਨ ਕਿ ਜਿਹੜੇ ਸ਼ਬਦ ਆਪਾਂ ਵਾਰ-ਵਾਰ ਵਰਤਦੇ ਹਾਂ, ਆਪਣੀ ਜ਼ੁਬਾਨ ਤੇ ਵਾਰ-ਵਾਰ ਲੈ ਕੇ ਆਉਂਦੇ ਹਾਂ, ਜਿਹੜੇ ਸ਼ਬਦ ਆਪਾਂ ਵਾਰ-ਵਾਰ ਕਹਿੰਦੇ ਹਾਂ, ਆਪਣੇ ਮਨ ਦੇ ਵਿੱਚ ਦੁਹਰਾਉਂਦੇ ਹਾਂ, ਉਹ ਸ਼ਬਦ ਫਿਰ ਸਿੱਧ ਹੋਣੇ ਸ਼ੁਰੂ ਹੋ ਜਾਂਦੇ ਹਨ। ਜੇ ਹਰ ਵੇਲੇ ਆਪਾਂ ਆਪਣੇ ਆਪ ਨੂੰ ਦੁਖੀ ਦੁਖੀ ਕਹਿੰਦੇ ਰਹਾਂਗੇ ਜਾਂ ਆਪਣੇ ਘਰ ਦੇ ਵਿੱਚ ਥੋੜ੍ਹਾ ਥੋੜ੍ਹਾ ਕਹਿੰਦੇ ਰਹਾਂਗੇ ਤਾਂ ਫਿਰ ਇਹ ਸ਼ਬਦ ਵੀ ਸਿੱਧ ਹੋ ਜਾਂਦੇ ਹਨ। ਇਸ ਕਰਕੇ ਹਰ ਵੇਲੇ ਇਹੀ ਸ਼ਬਦ ਦੀ ਵਰਤੋਂ ਨਾ ਕਰੋ। ਵਾਹਿਗੁਰੂ ਜੀ ਦੀ ਬਹੁਤ ਕਿਰਪਾ ਹੈ, ਇਹੀ ਕਹਿਣ ਦੀ ਆਦਤ ਬਣਾ ਲਓ। ਭਾਵ ਕਿ ਤੁਹਾਡੇ ਕੋਲ ਚੀਜ਼ ਭਾਵੇਂ ਜਿੰਨੀ ਮਰਜ਼ੀ ਹੋਵੇ, ਪਰ ਕਹਿਣਾ ਇਹੋ ਹੈ ਕਿ ਵਾਹਿਗੁਰੂ ਜੀ ਦੀ ਬਹੁਤ ਕਿਰਪਾ ਹੈ, ਚੜ੍ਹਦੀ ਕਲਾ ਹੈ। ਪਰ ਕਈਆਂ ਦਾ ਕੀ ਸੁਭਾਅ ਹੈ ਕਿ ਚੀਜ਼ ਕੋਲ ਹੁੰਦਿਆਂ ਹੋਇਆਂ ਵੀ ਮਰੂ ਮਰੂ ਕਰਦੇ ਰਹਿੰਦੇ ਹਨ। ਚੀਜ਼ ਕੋਲ ਹੁੰਦੇ ਹੋਇਆਂ ਕਹੀ ਜਾਣਗੇ, ਸਾਡਾ ਤਾਂ ਸਾਡਾ ਤਾਂ ਸਰਦਾ ਹੀ ਮਸਾਂ ਹੈ, ਅਸੀਂ ਬੜੇ ਔਖੇ ਹਾਂ। ਇਹ ਸੁਭਾਅ ਛੱਡਣਾ ਹੈ। ਵਾਹਿਗੁਰੂ ਜੀ ਦੇ ਸ਼ੁਕਰਾਨੇ ਦੇ ਵਿੱਚ ਰਹਿਣਾ ਹੈ। ਜਿੰਨਾ ਮਾਲਕ ਨੇ ਦਿੱਤਾ ਹੈ, ਉਹਦਾ ਸ਼ੁਕਰਾਨਾ ਕਰਦੇ ਰਹਿਣਾ ਹੈ। ਜੋ ਚੀਜ਼ ਅਜੇ ਕੋਲ ਨਹੀਂ ਹੈ, ਉਹਦਾ ਜ਼ਿਕਰ ਨਾ ਕਰੋ। ਉਹਦੇ ਲਈ ਪਰਮਾਤਮਾ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਨਾ ਕਰੋ। ਮਹਾਂਪੁਰਖ ਜੀ ਕਹਿੰਦੇ ਹਨ ਕਿ ਜੇ ਘਰ ਦੇ ਵਿੱਚ ਬਰਕਤ ਚਾਹੀਦੀ ਹੈ ਤਾਂ ਸਾਡੇ ਕੋਲ ਇਹ ਤਿੰਨ ਚੀਜ਼ਾਂ ਹੋਣੀਆਂ ਬਹੁਤ ਹੀ ਜ਼ਰੂਰੀ ਹਨ। ਪਹਿਲਾਂ ਸਾਦਗੀ, ਦੂਜਾ ਸੱਚਾਈ ਤੇ ਤੀਜਾ ਸਬਰ ਸੰਤੋਖ। ਇਹ ਤਿੰਨੇ ਚੀਜ਼ਾਂ ਹੀ ਸਾਡੇ ਘਰ ਦੇ ਵਿੱਚ ਬਰਕਤ ਲੈ ਕੇ ਆਉਂਦੀਆਂ ਹਨ। ਪਰ ਜੇ ਘਰ ਸਾਦਗੀ ਦੀ ਜਗ੍ਹਾ ਤੇ ਵਿਖਾਵਾ ਆ ਜਾਵੇ, ਸੱਚਾਈ ਦੀ ਜਗ੍ਹਾ ਤੇ ਬੇਈਮਾਨੀ ਠੱਗੀ ਠੋਰੀ ਆ ਜਾਵੇ, ਸਬਰ ਸੰਤੋਖ ਦੀ ਜਗ੍ਹਾ ਤੇ ਲਾਲਚ ਆ ਜਾਵੇ, ਤਾਂ ਫਿਰ ਬੰਦੇ ਦੇ ਕੋਲ ਜਿੰਨਾ ਮਰਜ਼ੀ ਪੈਸਾ ਹੋਵੇ, ਉਹ ਬੰਦਾ ਕਦੇ ਖੁਸ਼ ਹੋ ਹੀ ਨਹੀਂ ਸਕਦਾ। ਉਹਦੀ ਜ਼ਿੰਦਗੀ ਦੇ ਵਿੱਚ ਕਦੇ ਵੀ ਸ਼ਾਂਤੀ ਸਕੂਨ ਨਹੀਂ ਆ ਸਕਦਾ, ਕਿਉਂਕਿ ਬੇਈਮਾਨੀ ਦਾ ਪੈਸਾ ਜਿੰਨਾ ਮਰਜ਼ੀ ਘਰ ਦੇ ਵਿੱਚ ਆ ਜਾਵੇ, ਉਹ ਬੇਈਮਾਨੀ ਦੇ ਪੈਸੇ ਦੇ ਨਾਲ ਜਿੰਨਾ ਮਰਜ਼ੀ ਬੰਦਾ ਸੁੱਖ ਸਹੂਲਤਾਂ ਖਰੀਦ ਲਵੇ, ਬੇਈਮਾਨੀ ਦਾ ਪੈਸਾ ਸਾਨੂੰ ਸੁਖੀ ਨਹੀਂ ਕਰ ਸਕਦਾ। ਸਭ ਤੋਂ ਪਹਿਲਾਂ ਬੇਈਮਾਨੀ ਬੰਦੇ ਦੀ ਨੀਂਦ ਉੱਡਦੀ ਹੈ। ਉਹ ਰਾਤ ਨੂੰ ਸੌਂ ਨਹੀਂ ਸਕਦਾ, ਕਿਉਂਕਿ ਹਰ ਵੇਲੇ ਤਾਂ ਮਨ 'ਤੇ ਬੋਝ ਪਿਆ ਰਹਿੰਦਾ ਹੈ ਕਿ ਮੇਰੀ ਬੇਈਮਾਨੀ, ਮੇਰਾ ਝੂਠ ਫੜਿਆ ਨਾ ਜਾਵੇ। ਰਾਤਾਂ ਦੀ ਨੀਂਦ ਸੰਗਤ ਜੀ ਉੱਡ ਜਾਂਦੀ ਹੈ ਉਸਦੀ, ਦਿਨ ਦਾ ਚੈਨ ਉੱਡ ਜਾਂਦਾ ਹੈ, ਫਿਰ ਸਰੀਰ ਨੂੰ ਲੱਗਦੀਆਂ ਹਨ ਬਿਮਾਰੀਆਂ। ਮਹਾਂਪੁਰਖ ਜੀ ਕਹਿੰਦੇ ਹਨ ਕਿ ਬੇਈਮਾਨੀ ਦਾ ਪੈਸਾ ਤਾਂ ਸਾਡੇ ਘਰ ਦੀਆਂ ਸਾਰੀਆਂ ਚੀਜ਼ਾਂ ਨੂੰ ਉਡਾ ਕੇ ਲੈ ਜਾਂਦਾ ਹੈ। ਸੁੱਖ, ਚੈਨ, ਤੰਦਰੁਸਤੀ, ਘਰ ਦੀਆਂ ਖੁਸ਼ੀਆਂ, ਸਭ ਕੁਛ ਬੇਈਮਾਨੀ ਦੇ ਪੈਸੇ ਦੇ ਨਾਲ ਰੁੜ ਜਾਂਦਾ ਹੈ। ਇਸ ਕਰਕੇ ਹੱਕ ਸੱਚ ਦੀ ਕਿਰਤ ਕਮਾਈ ਕਰਨੀ ਹੈ, ਇਮਾਨਦਾਰੀ ਦੀ ਕਿਰਤ ਕਰਨੀ ਹੈ, ਕਿਉਂਕਿ ਇਮਾਨਦਾਰੀ ਦੀ ਕਿਰਤ ਦੇ ਵਿੱਚ ਹੀ ਬਰਕਤਾਂ ਹਨ। ਉਦਮੀ, ਮਿਹਨਤੀ ਤੇ ਕਿਰਤੀ ਬੰਦੇ ਦੀ ਬਾਂਹ ਵਾਹਿਗੁਰੂ ਜੀ ਹਮੇਸ਼ਾ ਹੀ ਫੜਦੇ ਹਨ। ਗੁਰੂ ਨਾਨਕ ਗੁਰੂ ਨਾਨਕ ਪਾਤਸ਼ਾਹ ਜੀ ਸਾਨੂੰ ਖੁਦ ਇਹ ਮੱਤ ਦਿੰਦੇ ਹਨ, ਇਹ ਸਿੱਖਿਆ ਦਿੰਦੇ ਹਨ ਕਿ ਹੱਕ ਸੱਚ ਤੇ ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਇਹ ਸਾਡੇ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਸਿੱਖਿਆਵਾਂ ਹਨ। ਜੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਚਾਹੀਦੀਆਂ ਹਨ, ਕਲਗੀਧਰ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਚਾਹੀਦੀਆਂ ਹਨ, ਤਾਂ ਫਿਰ ਸਾਨੂੰ ਉਹਨਾਂ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਦੇ ਅਨੁਸਾਰ ਚੱਲਣਾ ਪੈਣਾ ਹੈ। ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਵੀ ਕੱਢਣਾ ਹੈ। ਉਹ ਦਸਵੰਧ ਨੂੰ ਲੋੜਵੰਦ ਗਰੀਬ ਦੀ ਮਦਦ ਦੇ ਵਿੱਚ ਆਪਾਂ ਲਾ ਸਕਦੇ ਹਾਂ। ਗੁਰੂ ਸਾਹਿਬ ਜੀ ਨੇ ਸਾਨੂੰ ਆਪ ਹੀ ਇਹ ਦਸਵੰਧ ਨੂੰ ਲੇਖੇ ਲਾਉਣਾ ਸਿਖਾਇਆ ਹੈ। ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜਦੋਂ ਤੂੰ ਆਪਣੀ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਦਾ ਹੈ, ਗੁਰੂ ਘਰ ਲੈ ਕੇ ਆਉਣ ਲੱਗਦਾ ਹੈ, ਪਹਿਲਾਂ ਆਪਣੇ ਆਸ-ਪਾਸ ਦੇਖ, ਤੇਰੇ ਆਂਢ ਗੁਆਂਢ ਦੇ ਵਿੱਚ, ਗਲੀ ਮੁਹੱਲੇ ਦੇ ਵਿੱਚ ਤੇਰੇ ਰਿਸ਼ਤੇਦਾਰੀ ਦੇ ਵਿੱਚ ਕੋਈ ਲੋੜਵੰਦ, ਕੋਈ ਮੁਸੀਬਤਮੰਦ ਤਾਂ ਨਹੀਂ, ਜੇ ਹੈ ਤਾਂ ਉਸ ਦੀ ਮਦਦ ਜ਼ਰੂਰ ਕਰ ਦੇਵੋ। ਉਹ ਦਸਵੰਧ ਉਹਦੀ ਮਦਦ ਦੇ ਵਿੱਚ ਲਾ ਦੇਵੋ, ਉਹ ਦਸਵੰਧ ਸਾਡੇ ਚਰਨਾਂ ਦੇ ਵਿੱਚ ਪ੍ਰਵਾਨ ਹੋ ਜਾਵੇਗਾ, ਕਿਉਂਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਹੈ, ਇਹ ਗੁਰੂ ਸਾਹਿਬ ਜੀ ਨੇ ਕਿਹਾ ਹੈ। ਤਾਂ ਆਪਾਂ ਆਪਣੀ ਹੱਕ ਸੱਚ ਦੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਕੱਢਿਆ ਹੋਇਆ ਦਸਵੰਧ ਗਰੀਬ ਦੇ ਲੋੜਵੰਦ ਮਦਦ ਦੇ ਵਿੱਚ ਲਾ ਸਕਦੇ ਹਾਂ। ਬਾਕੀ ਗੁਰੂ ਘਰ ਦੇ ਵਿੱਚ ਵੀ ਚੱਲ ਰਹੀਆਂ ਸੇਵਾਵਾਂ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੀਦਾ ਹੈ। ਗੁਰੂ ਸਾਹਿਬ ਜੀ ਸਾਡੇ ਕੱਢੇ ਹੋਏ ਦਸਵੰਧ ਨੂੰ ਬੜਾ ਰੰਗ ਭਾਗ ਲਗਾਉਂਦੇ ਹਨ। ਜੇ ਆਪਾਂ ਇਮਾਨਦਾਰੀ ਦੇ ਨਾਲ ਦਸਵੰਧ ਕੱਢਦੇ ਹਾਂ ਤਾਂ ਉਹ ਸਾਨੂੰ ਦਸ ਗੁਣਾ ਹੋ ਕੇ ਵਾਪਸ ਮਿਲਦਾ ਹੈ। ਬਾਕੀ ਜਦੋਂ ਵੀ ਆਪਣੀ ਹੱਕ ਸੱਚ ਦੀ ਕਿਰਤ ਕਮਾਈ ਨੂੰ ਲੇਖੇ ਲਾਉਣਾ ਹੈ, ਥੋੜ੍ਹੀ ਜਾਂਚ ਪੜਤਾਲ ਜ਼ਰੂਰ ਕਰ ਲੈਣੀ ਚਾਹੀਦੀ ਹੈ। ਸਾਡਾ ਦਸਵੰਧ ਗਲਤ ਹੱਥਾਂ ਦੇ ਵਿੱਚ ਨਹੀਂ ਜਾਣਾ ਚਾਹੀਦਾ, ਅਸਲ ਲੋੜਵੰਦ ਦੇ ਕੋਲ ਜਾਣਾ ਚਾਹੀਦਾ ਹੈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਕੁਝ ਲੋਕ ਐਸੇ ਵੀ ਹਨ ਜੋ ਆਪਣਾ ਦੁੱਖੜਾ ਰੋਂਦੇ ਹਨ, ਮਜਬੂਰੀ ਦੱਸਦੇ ਹਨ ਤੇ ਸੰਗਤ ਜੀ ਕਈ ਵਾਰ ਭਲੇ ਬੰਦੇ ਦੀ ਭਲਮਾਨਸੀ ਦਾ ਫਾਇਦਾ ਚੁੱਕ ਜਾਂਦੇ ਹਨ। ਕਈ ਵਾਰ ਇਹ ਠੱਗ ਬੇਈਮਾਨਾਂ ਨੂੰ ਪਤਾ ਲੱਗ ਜਾਵੇ ਕਿ ਇਹ ਬੰਦਾ ਬਹੁਤ ਹੀ ਨੇਕ ਦਿਲ ਇਨਸਾਨ ਹੈ, ਗਰੀਬਾਂ ਦੀ ਮਦਦ ਕਰਦਾ ਹੈ, ਤਾਂ ਕਈ ਵਾਰ ਚੋਰ ਹੀ ਸਾਧ ਦੇ ਭੇਸ ਦੇ ਵਿੱਚ ਆ ਕੇ ਉਹਨੂੰ ਠੱਗ ਲੈਂਦੇ ਹਨ। ਦੁੱਖ ਦੱਸ ਕੇ, ਮਜਬੂਰੀ ਦੱਸ ਕੇ ਉਹਦੇ ਤੋਂ ਪੈਸੇ ਲੈਣੇ, ਉਧਾਰ ਕਹਿ ਕੇ ਲੈਣੇ, ਫਿਰ ਵਾਪਸ ਨਾ ਮੋੜਨੇ। ਤਾਂ ਜਦੋਂ ਕਿਸੇ ਇਮਾਨਦਾਰ ਸੱਚੇ ਸੁੱਚੇ ਬੰਦੇ ਦੇ ਨਾਲ ਇਸ ਤਰ੍ਹਾਂ ਧੋਖਾਧੜੀ ਹੋ ਜਾਵੇ, ਉਹਦਾ ਵਿਸ਼ਵਾਸ ਇੱਕ ਵਾਰ ਟੁੱਟ ਜਾਂਦਾ ਹੈ, ਕਈ ਵਾਰ ਫਿਰ ਉਹ ਦੁਬਾਰਾ ਵਿਸ਼ਵਾਸ ਨਹੀਂ ਕਰ ਪਾਉਂਦਾ। ਇਸ ਕਰਕੇ ਸਾਧ ਸੰਗਤ ਜੀ, ਕਈ ਵਾਰ ਅਸਲ ਲੋੜਵੰਦ ਗਰੀਬ ਮਦਦ ਤੋਂ ਵਾਂਝੇ ਰਹਿ ਜਾਂਦੇ ਹਨ, ਕਿਉਂਕਿ ਜਿਸ ਬੰਦੇ ਦੇ ਨਾਲ ਇੱਕ ਵਾਰ ਠੱਗੀ ਹੋ ਗਈ, ਕਿਸੇ ਨੇ ਉਹਦਾ ਵਿਸ਼ਵਾਸ ਤੋੜ ਦਿੱਤਾ, ਫਿਰ ਉਹਦੇ ਲਈ ਸਾਰੇ ਠੱਗ ਬੇਈਮਾਨ ਹੀ ਹੋ ਜਾਂਦੇ ਹਨ। ਉਹ ਛੇਤੀ ਕੀਤਿਆਂ ਕਿਸੇ ਤੇ ਯਕੀਨ ਵੀ ਨਹੀਂ ਕਰ ਪਾਉਂਦਾ। ਮਹਾਂਪੁਰਖ ਜੀ ਕਹਿੰਦੇ ਹਨ ਕਿ ਜਿਹੜੇ ਠੱਗ ਬਿਰਤੀ ਵਾਲੇ ਲੋਕ ਹਨ, ਜੋ ਕਿਸੇ ਇਮਾਨਦਾਰ ਬੰਦੇ ਨੂੰ ਧੋਖਾ ਦਿੰਦੇ ਹਨ, ਉਹਦੀਆਂ ਬਦ ਅਸੀਸਾਂ ਤਾਂ ਲੈਂਦੇ ਹੀ ਲੈਂਦੇ ਹਨ, ਬਲਕਿ ਕਈ ਲੋੜਵੰਦ, ਕਈ ਗਰੀਬਾਂ ਦੀਆਂ ਬਦ ਦੁਆਵਾਂ ਵੀ ਇਹਨਾਂ ਠੱਗਾਂ ਬੇਈਮਾਨਾਂ ਨੂੰ ਲੱਗਦੀਆਂ ਹਨ। ਇਸ ਕਰਕੇ ਹੱਕ ਸੱਚ ਦੀ ਕਿਰਤ ਕਮਾਈ ਕਰਨੀ ਚਾਹੀਦੀ ਹੈ। ਸਾਨੂੰ ਇਹ ਵਾਹਿਗੁਰੂ ਜੀ ਨੇ ਸੋਹਣਾ ਸਰੀਰ ਇਸ ਕਰਕੇ ਦਿੱਤਾ ਹੈ ਕਿ ਇਹ ਸਰੀਰ ਦੇ ਨਾਲ ਆਪਾਂ ਜਿੰਨੀ ਮਿਹਨਤ, ਓਨਾ ਹੀ ਸਾਡਾ ਭਲਾ ਹੋਣਾ ਹੈ, ਓਨਾ ਹੀ ਇਹ ਸਰੀਰ ਨੇ ਤੰਦਰੁਸਤ ਰਹਿਣਾ ਹੈ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਹਨ, ਦੱਬ ਕੇ ਵਾਹ ਤੇ ਰੱਜ ਕੇ ਖਾ। ਬਸ ਆਪਾਂ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਦੇ ਅਨੁਸਾਰ ਚੱਲਣਾ ਹੈ। ਸਾਧ ਸੰਗਤ ਜੀ, ਕਈ ਲੋਕ ਕਹਿ ਦਿੰਦੇ ਹਨ ਕਿ ਪੁਰਾਣੇ ਸਮੇਂ ਬੜੇ ਚੰਗੇ ਸਨ, ਅੱਜ ਦਾ ਸਮਾਂ ਬੜਾ ਖਤਰਨਾਕ ਹੈ, ਸਮਾਂ ਬੜਾ ਮਾੜਾ ਹੈ। ਸਮਾਂ ਚੰਗਾ ਮਾੜਾ ਨਹੀਂ ਹੁੰਦਾ, ਇਨਸਾਨ ਚੰਗਾ ਮਾੜਾ ਹੁੰਦਾ ਹੈ। ਇਨਸਾਨ ਦੀ ਸੋਚ ਦੇ ਵਿੱਚ ਜਦੋਂ ਬਦਲਾਵ ਆਉਂਦਾ ਹੈ, ਉਦੋਂ ਹੀ ਸਮਾਂ ਬਦਲਦਾ ਹੈ। ਜੇ ਸੋਚ ਚੰਗੀ ਹੈ ਤਾਂ ਸਮਾਂ ਚੰਗਾ ਹੈ, ਜੇ ਸੋਚ ਹੀ ਮਾੜੀ ਹੈ ਤਾਂ ਫਿਰ ਸਭ ਕੁਛ ਫਿਰ ਸਭ ਕੁਛ ਮਾੜਾ ਹੁੰਦਾ ਹੈ। ਪੁਰਾਣੇ ਸਮੇਂ ਚੰਗੇ ਕਿਉਂ ਸਨ? ਕਿਉਂਕਿ ਪੁਰਾਣੇ ਸਮੇਂ ਦੇ ਲੋਕਾਂ ਦੇ ਮਨ ਸਾਫ਼ ਸੀ, ਸਾਦਗੀ ਸੀ, ਉਹਨਾਂ ਦੇ ਪੱਲੇ ਸੱਚਾਈ ਸੀ, ਸਬਰ ਸੰਤੋਖ ਸੀ, ਘਰਾਂ ਦੇ ਵਿੱਚ ਪ੍ਰੇਮ, ਪਿਆਰ, ਏਕਤਾ, ਇਤਫਾਕ ਸੀ। ਇਸ ਕਰਕੇ ਪੁਰਾਣੇ ਸਮੇਂ ਚੰਗੇ ਚੰਗੇ ਸਨ। ਪਰ ਅੱਜ ਦੇ ਸਮੇਂ ਦੇ ਵਿੱਚ ਵਿਖਾਵਾ ਆ ਗਿਆ ਹੈ। ਅੱਜ ਦੇ ਸਮੇਂ ਦੇ ਵਿੱਚ ਝੂਠ, ਬੇਈਮਾਨੀ ਵੱਧ ਗਈ ਹੈ, ਲਾਲਚ ਵੱਧ ਗਿਆ ਹੈ। ਇਸੇ ਕਰਕੇ ਇਹੀ ਤਾਂ ਸਮਾਂ ਮਾੜਾ ਹੋ ਰਿਹਾ ਹੈ। ਮੁੱਕਦੀ ਗੱਲ ਕਿ ਬੰਦੇ ਦੀ ਸੋਚ ਚੰਗੀ ਮਾੜੀ ਹੁੰਦੀ ਹੈ ਤੇ ਸੋਚ ਹੀ ਸਾਡੇ ਸਮੇਂ ਨੂੰ ਚੰਗਾ ਮਾੜਾ ਬਣਾਉਂਦੀ ਹੈ। ਇਸ ਕਰਕੇ ਆਪਣੀ ਸੋਚ ਦੇ ਵਿੱਚ ਸੱਚਾਈ ਰੱਖੋ, ਇਮਾਨਦਾਰੀ ਰੱਖਣੀ, ਨੀਅਤ ਸੱਚੀ ਸੁੱਚੀ ਹੋਵੇ ਤਾਂ ਪਰਮ ਪਿਤਾ ਪਰਮਾਤਮਾ ਹਰ ਥਾਂ ਤੇ ਸਹਾਈ ਹੁੰਦੇ ਹਨ, ਹਰ ਕੰਮ ਦੇ ਵਿੱਚ ਬਰਕਤ ਪਾਉਂਦੇ ਹਨ। ਤਾਂ ਸਾਡੀ ਸੋਚ ਦੇ ਵਿੱਚ ਸੱਚਾਈ ਕਿਵੇਂ ਆ ਤਾਂ ਸਾਡੀ ਸੋਚ ਦੇ ਵਿੱਚ ਸੱਚਾਈ ਕਿਵੇਂ ਆਵੇਗੀ? ਸੋਚ ਦੇ ਵਿੱਚ ਇਮਾਨਦਾਰੀ ਕਿੰਝ ਆਵੇਗੀ? ਜਦੋਂ ਗੁਰੂ ਦੇ ਲੜ ਲੱਗਾਂਗੇ, ਜਦੋਂ ਗੁਰੂ ਦਾ ਗਿਆਨ ਹਾਸਲ ਕਰਾਂਗੇ। ਇਸ ਕਰਕੇ ਰੋਜ਼ਾਨਾ ਸਵੇਰੇ ਉੱਠਦਿਆਂ ਸਾਰ ਪਹਿਲਾਂ ਬਾਣੀ ਦਾ ਪਾਠ ਕਰੋ, ਆਪਣੇ ਗੁਰੂ ਦਾ ਗਿਆਨ ਹਾਸਲ ਕਰੋ। ਇਹ ਗੁਰਬਾਣੀ ਦਾ ਪਾਠ, ਗੁਰੂ ਦਾ ਗਿਆਨ, ਗੁਰੂ ਸਾਹਿਬ ਜੀ ਨੇ ਗੁਰਬਾਣੀ ਦੇ ਰਾਹੀਂ ਸਾਨੂੰ ਜ਼ਿੰਦਗੀ ਜਿਉਣ ਦਾ ਢੰਗ ਦੱਸਿਆ ਹੈ ਕਿ ਅਸੀਂ ਇਹ ਦੁਨੀਆਂਦਾਰੀ ਦੇ ਵਿੱਚ ਕਿੰਝ ਵਿਚਰਨਾ ਹੈ। ਸੋ ਆਪਣੇ ਦਿਨ ਦੀ ਸ਼ੁਰੂਆਤ ਗੁਰਬਾਣੀ ਦੇ ਪਾਠ ਤੋਂ ਕਰਨੀ ਹੈ। ਕੁਝ ਲੋਕ ਕਹਿ ਦਿੰਦੇ ਹਨ ਕਿਹੜਾ ਪਾਠ ਕਰੀਏ, ਕਿੰਝ ਕਰੀਏ, ਤਾਂ ਬਸ ਅੰਮ੍ਰਿਤ ਵੇਲੇ ਉੱਠੋ, ਇਸ਼ਨਾਨ ਕਰੋ, ਪੰਜ ਬਾਣੀਆਂ ਦਾ ਨਿਤਨੇਮ ਕਰ ਲਓ। ਜਿਸ ਦਿਨ ਸਾਡਾ ਪੰਜ ਬਾਣੀਆਂ ਦਾ ਨਿਤਨੇਮ ਪੱਕਾ ਹੋ ਗਿਆ, ਸਾਡੇ ਉੱਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ, ਕਲਗੀਧਰ ਪਾਤਸ਼ਾਹ ਜੀ ਦੀ ਐਸੀ ਕਿਰਪਾ ਹੋਣੀ, ਫਿਰ ਉਹ ਕਿਰਪਾ ਸੰਭਾਲਿਆਂ ਵੀ ਸੰਭਾਲੀ ਨਹੀਂ ਜਾਂਦੀ। ਪੰਜ ਬਾਣੀਆਂ ਅੰਮ੍ਰਿਤ ਵੇਲੇ ਦੀਆਂ, ਸ਼ਾਮ ਵੇਲੇ rehras sahib, ਸੌਣ ਵੇਲੇ kirtan sohila sahib ਜੀ ਦੀ ਬਾਣੀ ਦਾ ਪਾਠ ਕਰੀਏ। ਇਹ ਸੱਤ ਬਾਣੀਆਂ ਦਾ ਨੇਮ ਕਿਤੇ ਸਾਨੂੰ ਮਿਲ ਜਾਵੇ ਤਾਂ ਸਮਝੋ ਸਭ ਕੁਛ ਮਿਲ ਗਿਆ। ਜਦੋਂ ਆਪਾਂ ਬਾਣੀ ਦਾ ਪਾਠ ਕਰਦੇ ਹਾਂ, ਸਾਡੇ ਮਨ ਅੰਦਰ ਸ਼ਾਂਤੀ, ਸਕੂਨ ਆਉਂਦਾ ਹੈ, ਕਿਉਂਕਿ ਗੁਰੂ ਦੇ ਗੁਣ ਸਾਡੇ ਅੰਦਰ ਆਉਣੇ ਸ਼ੁਰੂ ਹੋ ਜਾਂਦੇ ਹਨ। ਸੋ ਗੁਰਬਾਣੀ ਦਾ ਪਾਠ ਜ਼ਰੂਰ ਕਰੋ। ਦਿਨ ਦੀ ਸ਼ੁਰੂਆਤ ਗੁਰਬਾਣੀ ਦੇ ਪਾਠ ਤੋਂ ਕਰੋ। ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ। ਸਾਰਾ ਦਿਨ ਤੁਹਾਡਾ ਵਧੀਆ ਲੰਘੇਗਾ, ਸਾਡੇ ਨਾਲ ਸਭ ਕੁਝ ਵਧੀਆ ਹੋਵੇਗਾ। ਗੁਰੂ ਸਾਹਿਬ ਜੀ ਨੇ ਆਪੇ ਹੀ ਰਾਹ ਦਿਖਾਈ ਜਾਣਾ ਹੈ। ਜੇ ਆਪਾਂ ਗੁਰੂ ਦੇ ਦੱਸੇ ਹੋਏ ਰਾਹ ਤੇ ਚੱਲਾਂਗੇ ਤਾਂ ਉਹ ਰਾਹ ਉੱਤੇ ਖੁਸ਼ੀਆਂ ਸਾਨੂੰ ਜ਼ਰੂਰ ਮਿਲਣਗੀਆਂ, ਬਰਕਤਾਂ ਮਿਲਣਗੀਆਂ। ਸਾਧ ਸੰਗਤ ਜੀ, ਜੇਕਰ ਤੁਹਾਨੂੰ ਇਹ ਸਾਡੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।